ਮਾਡਲ ਥਾਣਾ ਸ਼ਾਹਕੋਟ ਵਿਖੇ ਬਾਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਸਮੇਂ ਸੁਖਪਾਲ ਸਿੰਘ ਪੁੱਤਰ ਦੀਵਾਨ ਸਿੰਘ ਵਾਸੀ ਧਰਮਕੋਟ ਨੇ ਮੁੱਖ ਅਫਸਰ ਥਾਣਾ ਸ਼ਾਹਕੋਟ ਇੰਸਪੈਕਟਰ ਬਲਵਿੰਦਰ ਸਿੰਘ ਭੁੱਲਰ ਨੂੰ ਇੱਕ ਇਤਲਾਹ ਦਿੱਤੀ ਸੀ ਕਿ ਉਹਦੇ ਨੂੰ ਦੋ ਐਕਟਿਵਾ ਸਵਾਰਾਂ ਨੇ, ਨਾਮਾਲੂਮ ਵਿਅਕਤੀਆਂ ਨੇ ਉਹ ਤੋਂ ਪੰਜਾਹ ਹਜ਼ਾਰ ਰੁਪਇਆ ਖੋਹ ਲਿਆ। ਜੋ ਇਸ ਘਟਨਾ ਦੀ ਸੰਗੀਨਤਾ ਦੇਖਦੇ ਹੋਏ ਮੁੱਖ ਅਫਸਰ ਥਾਣਾ ਵੱਲੋਂ ਮਾਨਯੋਗ ਐਸਐਸਪੀ ਜ਼ਿਲ੍ਹਾ ਜਲੰਧਰ ਦਿਹਾਤੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਹਦਾਇਤਾਂ ਤੇ ਤੁਰੰਤ ਮੁਕੱਦਮਾ ਦਰਜ ਕੀਤਾ ਅਤੇ ਤੁਰੰਤ ਹੀ ਕਾਰਵਾਈ ਕਰਦਿਆਂ ਅਹ ਕਰੀਬ ਦੋ ਘੰਟਿਆਂ 'ਚ ਇਹਦੇ ਵਿੱਚ ਦੋ ਦੋਸ਼ੀ ਜਸ਼ਨਪ੍ਰੀਤ ਉਰਫ ਜਸ਼ਨ ਵਾਸੀ ਅਮਰਨਗਰ ਜੀਰਾ ਅਤੇ ਮੁਕੇਸ਼ ਕੁਮਾਰ ਉਰਫ ਕਾਕਾ ਪੁੱਤਰ ਕੁਲਦੀਪ ਵਾਸੀ ਘੋੜਾ ਮਹੱਲਾ ਜੀਰਾ ਨੂੰ ਪੰਜਾਹ ਹਜ਼ਾਰ ਰੁਪਏ ਖੋਹਿਆ ਹੋਇਆ ਸਮੇਤ ਐਕਟਿਵਾ ਜਿਹੜਾ ਵਰਤੀ ਸੀ ਵਾਰਦਾਤ 'ਚ ਬਰਾਮਦ ਕੀਤਾ ਅਤੇ ਇਸੇ ਇਨਵੈਸਟੀਗੇਸ਼ਨ 'ਚ ਇੱਕ ਤੀਸਰਾ ਦੋਸ਼ੀ ਜੋ ਇਹ ਸਾਰਾ ਪਲਾਨ ਕਰਤਾ ਸੀਗਾ, ਵਰਿੰਦਰਪਾਲ ਪੁੱਤਰ ਕੁਲਦੀਪ ਸਿੰਘ ਵਾਸੀ ਵਾੜਾ ਪੌ ਪਿੰਡੀਆਂ ਥਾਣਾ ਜੀਰਾ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਵੱਲੋਂ ਬੜਾ ਹੀ ਮੁਤੈਦ- ਮੁਸਤੈਦੀ ਨਾਲ ਇਹ ਘਟਨਾ ਨੂੰ ਹੱਲ ਕਰਕੇ ਅਹ, ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਔਰ ਬਾਕੀ ਵੀ ਘਟਨਾਵਾਂ ਸੰਬੰਧੀ ਪੁਲਿਸ ਬੜੀ ਸੰਗੀਨਤਾ ਨਾਲ ਆਪਣਾ ਡਿਊਟੀ ਨਿਭਾ ਰਹੀ ਹੈ। ਇਸੇ ਤਰ੍ਹਾਂ ਮਾੜੇ ਅਨਸਰਾਂ ਦੇ ਖਿਲਾਫ ਜ਼ਿਲ੍ਹੇ ਅੰਦਰ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ। Thank you.
ਆਜ਼ਾਦੀ ਦੇ ਦਿਹਾੜੇ ਦੇ ਸੰਬੰਧ ਵਿੱਚ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਮਾਨਯੋਗ ਡੀਆਈਜੀ ਜਲੰਧਰ ਜੀ ਅਤੇ ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਮੁਤਾਬਕ ਬੀਤੀ ਰਾਤ ਚੈਕਿੰਗ ਦੌਰਾਨ ਮੁੱਖ ਅਫਸਰ ਥਾਣਾ ਆਦਮਪੁਰ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ, ਜਿਸ ਦੌਰਾਨ ਇੱਕ ਵਿਅਕਤੀ ਜਿਸ ਦਾ ਨਾਮ ਦੀਪਕ ਕੁਮਾਰ ਇਲਿਸ ਸਾਹਿਲ ਸਨ of Harjinder Kumar ਵਾਸੀ ਦੇਸੀਆਂ, ਜਿਹਨੂੰ ਸ਼ੱਕੀ ਹਾਲਾਤ ਵਿੱਚ ਫੜ ਕੇ ਇਹਦੀ ਤਲਾਸ਼ੀ ਲਈ ਆ ਔਰ ਇਹਦੇ ਪਾਸੋਂ ਦੋ ਪਿਸਟਲ ਅ, ਬੱਤੀ ਬੋਰ, ਤਿੰਨ ਕਾਰਤੂਸ ਜਿੰਦਾ ਬਰਾਮਦ ਕੀਤੇ ਗਏ ਆ। ਔਰ ਇਸ ਦੀ ਫਰਦਰ ਪੁੱਛਗਿੱਛ ਤੇ ਇਹ ਵੀ ਪਤਾ ਲੱਗਾ ਵੀ ਇਹ ਪਹਿਲਾਂ ਵੀ ਕਈ ਮੁਕੱਦਮਿਆਂ ਇਹਦੇ ਉੱਪਰ ਦਰਜ ਆ ਤੇ ਜਿਨ੍ਹਾਂ ਵਿੱਚ ਪੁਲਿਸ ਨੂੰ ਸਾਡੇ ਨੂੰ ਵਾਂਟਡ ਸੀਗਾ ਇਹ ਪੁਲਿਸ।